ਹੈਲੋ, ਹਾਂਜੀ, ਕੀ ਹਾਲ ਪਾਹਲਾ ਸਾਹਿਬ? ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਲਕੋ, ਅਸੀਂ ਕਿਤੇ ਭੱਜੇ ਤੁਹਾਡੇ ਕੋਲੋਂ? ਉਹ ਕੁਝ ਨਹੀਂ ਹੋ ਗਿਆ ਸਾਹਿਬ, 2 ਮਹੀਨੇ ਹੋਏ ਤੁਹਾਡੇ ਪੈਸੇ ਲੈ ਕੇ ਕਿਤੇ ਪਿੰਡੋਂ ਚਲ ਗਿਆ ਮੈਂ ਕਿਤੇ? ਉਹ ਦੇ ਦਿੰਨੇ ਸਾਹਿਬ, ਦੇ ਦਿੰਨੇ, ਕੋਈ ਚੱਕਰ ਨਹੀਂ ਆ, ਕੋਈ ਚੱਕਰ ਨਹੀਂ ਆ, ਪੈਸੇ ਮਿਲ ਜਾਣਗੇ ਤੁਹਾਨੂੰ। ਉਹ ਯਾਰ, ਇੰਨੀਆਂ ਗੱਲਾਂ ਕੀ ਕਰਨੀਆਂ ਯਾਰ, ਪੈਸੇ ਦੇ ਦਾਂਗੇ, ਪੈਸੇ ਲੈ ਕੇ ਕਿਤੇ ਮੈਂ ਪਿੰਡੋਂ ਨਿਕਲ ਗਿਆ ਯਾਰ? ਉਹੀ ਗੱਲਾਂ ਪਾਹਲਾ ਸਾਹਿਬ ਮਾਰੀ ਜਾਂਦੇ ਤੁਸੀਂ। ਉਹ ਚੱਲ ਯਾਰ, ਰਹੀ ਜ਼ਬਾਨ ਯਾਰ, ਅੱਜ ਹੀ ਤੇਰੇ ਪੈਸੇ ਦੇ ਦੇਣਾ ਯਾਰ, ਅੱਜ ਹੀ ਪੈਸੇ ਦੇ ਦੇਣਾ ਤੇਰੇ। ਆਹੋ, ਉਹ ਸਾਡੀ ਵੀ ਕੋਈ ਜ਼ਬਾਨ ਰਹੀ ਆ ਯਾਰ, 2 ਮਹੀਨੇ ਪੈਸਿਆਂ ਨੂੰ ਹੋਏ ਤੇਰਿਆਂ ਨੂੰ। ਹੈਂ? ਕਿੰਨਾ ਕੁ ਕਿਤੇ ਚਿਰ ਹੋ ਗਿਆ ਵਾ, ਅਸੀਂ ਤੇ ਸਾਲੀ ਬੱਧੀ ਨਹੀਂ ਕਿਸੇ ਦੇ ਪੈਸੇ ਮੋੜੇ ਕਦੀ। ਆ ਦੇ ਦਾਂਗੇ ਤੇਰੇ ਪੈਸੇ। ਸਾਲ ਸਾਲ ਹੋ ਗਿਆ ਕਿ ਜਿਨ੍ਹਾਂ ਕੋਲ ਪੈਸੇ ਲਏ, ਕਦੀ ਉਹਨਾਂ ਨੇ ਫੋਨ ਕੀਤਾ ਨਹੀਂ ਮੈਨੂੰ। ਉਹ ਅੱਜ ਹੀ ਤੇਰੇ ਪੈਸੇ ਮੋੜ ਦਿੰਨੇ, ਮੇਰੀ ਵੀ ਕੋਈ ਜ਼ਬਾਨ ਰਹੀ ਆ। ਆਹੋ, ਚੱਲ ਠੀਕ ਆ। ਯਾਰ, ਇਹਨੂੰ ਕਹਿ ਤੇ ਦਿੱਤਾ ਵਾ ਤੇ ਆਪਣੀ ਵੀ ਕੋਈ ਜ਼ਬਾਨ ਵਾ ਤੇ ਹੁਣ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ। ਹਾਂਜੀ।
ਹੋਰ ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਸੁਣਾਓ, ਕੀ ਹਾਲ ਜੀ?
ਬਸ ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਹੋਰ ਡਾਕਟਰ ਸਾਹਿਬ, ਗੱਲ ਇੱਦਾਂ ਵਾ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਵਾ ਡੈਡੀ ਦਾ ਵੀ ਜਿਹੜਾ ਸਮੋਸਿਆਂ ਸਮੂਸਿਆਂ ਦਾ ਕੰਮ, ਗਰਮੀ ਬੜੀ ਆ, ਉਹ ਘੱਟ ਚੱਲਣ ਡਿਆ ਵਾ। ਅਤੇ ਗੱਲ ਇੱਦਾਂ ਸੀ ਕਿ ਇੱਥੇ ਮੈਂ ਤੁਹਾਡੇ ਕੋਲ ਅੱਜ ਥੋੜ੍ਹੀ ਜਿਹੀ ਅਰਜ਼ੀ ਕਰਨ ਆਇਆ ਵਾਂ ਵੀ ਆਪਣੇ ਕੋਲ ਨਾ ਥੋੜ੍ਹਾ ਜਿਹਾ ਡੈਡੀ ਸੀ ਹਸਪਤਾਲ ਦਾਖਲ ਵਾ ਅਤੇ ਥੋੜ੍ਹੀ ਜਿਹੀ ਮਦਦ ਚਾਹੀਦੀ ਸੀ ਤੁਹਾਡੇ ਕੋਲ।
ਮਦਦ ਯਾਰ ਤੈਨੂੰ ਮੈਂ ਦੇ ਦੇਣਾ, ਤੂੰ ਤੇ ਮੈਨੂੰ ਪਹਿਲੇ ਪੈਸੇ ਨਹੀਂ ਦੇਣ ਡਿਆ ਤੇ ਮੈਨੂੰ ਤਾਂ ਅੱਜ ਲੱਗਾ ਕਿ ਤੂੰ ਅੱਜ ਮੇਰੀ ਦੁਕਾਨ ਤੇ।
ਇੱਦਾਂ ਗੱਲ ਵਾ ਡਾਕਟਰ ਸਾਹਿਬ ਕਿ ਜਿਹੜੇ ਪਹਿਲੇ ਵੀ ਪੈਸੇ ਮੈਨੂੰ ਪਤਾ ਤੁਹਾਡੇ ਹੈਗੇ ਆ ਥੋੜ੍ਹੇ ਜਿਹੇ।
ਮੈਂ ਸੋਚਿਆ ਕਿ ਦੁਕਾਨ ਤੋਂ ਮੇਰੇ ਤੇ ਅੱਜ ਪੈਸੇ ਦੇਣ ਆਇਆ ਪਹਿਲੇ, ਪਰ ਤੂੰ ਫੇਰ ਪੈਸੇ ਮੰਗੀ ਜਾਣ ਡਿਆ।
ਨਹੀਂ ਨਹੀਂ ਡਾਕਟਰ ਸਾਹਿਬ, ਪੈਸੇ ਤੁਹਾਨੂੰ ਮੈਂ ਦੇਣ ਆਇਆ, ਕੋਈ ਗੱਲ ਨਹੀਂ, ਤੁਹਾਡੇ ਉਹ ਵੀ ਪੈਸੇ ਕਰ ਦੂੰਗਾ।
ਯਾਰ, ਇੱਦਾਂ ਨਹੀਂ ਹੁੰਦਾ, ਪਹਿਲੇ ਪੈਸੇ ਤੇ ਦੇ। ਕਿੰਨੇ ਚਿਰਾਂ ਬਾਅਦ ਤੂੰ ਦੁਕਾਨ ਤੇ ਆਇਆ।
ਕੋਈ ਗੱਲ ਨਹੀਂ ਡਾਕਟਰ ਸਾਹਿਬ, ਕੋਈ ਗੱਲ ਨਹੀਂ, ਤੁਹਾਨੂੰ ਉਹ ਵੀ ਪੈਸੇ ਦੇ ਦੂੰਗਾ। ਹੁਣ ਇੱਦਾਂ ਵੀ ਡੈਡੀ ਦੀ ਕੰਡੀਸ਼ਨ ਬਹੁਤ ਮਾੜੀ ਆ ਅਤੇ ਰੁਪਈਆ ਡਾਕਟਰਾਂ ਨੇ ਮੰਗਿਆ ਵਾ 15,000 ਰੁਪਈਆ ਅਤੇ ਆਪਣੇ ਮੇਰੇ ਕੋਲ ਹੈਗਾ 13,000 ਅਤੇ 2,000 ਰੁਪਈਆ। ਮੈਨੂੰ 2,000 ਰੁਪਈਆ ਦਿਓ ਤੇ ਮੈਂ ਤੁਹਾਡੇ ਆਹ 2-4 ਦਿਨ 'ਚ ਹੀ ਵਾਪਸ ਕਰ ਦੇਣੇ ਆ। ਤੁਹਾਨੂੰ ਪਤਾ ਹੀ ਅੱਗੇ ਵੀ ਤੁਹਾਡੇ ਕਰ ਦਿੰਦਾ ਰਿਹਾ।
ਮੈਂ ਤੈਨੂੰ ਦੇ ਤੇ ਦੇਵਾਂ, ਪਰ ਤੇਰੇ ਤੇ ਯਾਰ ਯਕੀਨ ਨਹੀਂ ਆਉਂਦਾ ਮੈਨੂੰ, ਕਿਉਂਕਿ ਤੂੰ ਪਹਿਲੇ ਵੀ ਪੈਸੇ ਮੇਰੇ ਬੜੇ ਮਾਰੇ।
ਨਹੀਂ ਡਾਕਟਰ ਸਾਹਿਬ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਵਾਪਸ ਕਰ ਦੂੰਗਾ।
ਵਾਪਸ ਤੂੰ ਮੈਨੂੰ ਪਤਾ।
ਹੁਣ ਬਾਪੂ ਦੀ ਕੰਡੀਸ਼ਨ ਹੀ ਇੱਦਾਂ ਦੀ ਹੋ ਗਈ, ਨਹੀਂ ਤੇ ਮੈਂ ਪੈਸੇ ਤੇ ਕਦੀ ਮੰਗਦਾ ਹੀ ਨਹੀਂ ਸੀ। ਉਹ ਵੀ ਤੁਹਾਡੇ ਕੋਲ ਥੋੜ੍ਹੀ ਜਿਹੀ ਲੋੜ ਸੀ ਜਿਹੜੇ ਪਹਿਲੇ ਫੜੇ ਸੀ।
ਮੇਰੀ ਗੱਲ ਸੁਣ, ਐਤਕਾਂ ਵਾਰ ਤੈਨੂੰ ਮੈਂ ਤਾਂ ਯਕੀਨ ਕਰ ਲੈਂਦਾ ਵਾਂ, ਬਾਪੂ ਤੇਰਾ ਬਿਮਾਰ ਵਾ, ਇਸ ਕਰਕੇ ਮੈਂ ਚਲੋ ਪੈਸੇ ਦੇ ਦਿੰਦਾ ਵਾਂ, ਪਰ ਮੇਰਾ ਵੀਰ ਯਾਰ ਵਾਪਸ ਕਰ ਦੀਂ ਚੰਗਾ।
ਵਾਪਸ ਕਰ ਦੂੰ ਜ਼ਰੂਰ, ਕੋਈ ਗੱਲ ਨਹੀਂ, ਦੇ ਦਿਓ ਤੁਸੀਂ ਡਾਕਟਰ ਸਾਹਿਬ।
ਤੇ ਮੇਰਾ ਹੁਣ ਯਕੀਨ ਨਾ ਤੋੜੀਂ।
ਨਹੀਂ ਨਹੀਂ, ਯਕੀਨ ਨਹੀਂ ਤੋੜਦਾ ਮੈਂ।
ਏਦਾਂ ਦਾ ਬੰਦਾ ਨਹੀਂ ਐ ਸਾਹਿਬ, ਬੜੇ ਬੜੇ ਪੈਸੇ ਲੈ ਕੇ ਵਰਤੇ ਡਾਕਟਰ ਸਾਹਿਬ।
ਚੱਲ ਆਹ ਲੈ 2000 ਰੁਪਇਆ ਲੈ ਲਾ ਤੇ ਮੇਰਾ ਵੀਰ ਵਾਪਸ ਕਰ ਦੀਂ।
ਕੋਈ ਗੱਲ ਨਹੀਂ।
ਕਦੋਂ ਤੱਕ ਵਾਪਸ ਕਰ ਦੇਂਗਾ?
ਮੈਂ ਕੋਈ ਗੱਲ ਨਹੀਂ, 4-5 ਦਿਨ ਤੱਕ ਹੀ ਵਾਪਸ ਕਰ ਦੇਣੇ।
ਚੱਲ ਠੀਕ ਐ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਕਿੱਦਾਂ?
ਵਧੀਆ ਜੀ।
ਠੀਕ ਠਾਕ?
ਹਾਂਜੀ।
ਮੈਂ ਕਿੱਧਰ ਆਇਆ ਸੀ?
ਇਹ ਚੱਲ ਡੈਡੀ ਦਾ ਠੀਕ ਨਹੀਂ ਸੀ ਤੇ ਕਹਿੰਦਾ 2000 ਰੁਪਏ ਚਾਹੀਦਾ ਤੇ ਮੈਂ ਚੱਲ।
ਡੈਡੀ ਦਾ ਮੈਨੂੰ ਉਹ ਮੋੜ ਤੇ ਟੱਕਰਿਆ ਹੁਣ।
ਕਿਹਦਾ?
ਆਹ ਜਿਹੜਾ ਹੁਣ ਗਿਆ।
ਇਹ ਯਾਰ ਕਹਿੰਦਾ ਗੋਪੀ ਦੀ ਗੱਲ ਕਰਨਾ ਠੱਗ ਦੀ?
ਆਹੋ।
ਤੇ ਕਹਿੰਦਾ ਮੇਰਾ ਡੈਡੀ ਨਹੀਂ ਠੀਕ ਤੇ 2000 ਰੁਪਏ ਚਾਹੀਦਾ।
ਯਾਰ ਇਹਦੇ ਠੇਕੇ ਡੀਕਣ ਡਏ, ਤੂੰ 2000 ਦੇ ਕੇ ਤੇ।
ਉਹ ਤੇਰਾ ਭਲਾ, ਵੇਖ ਭਲਾ ਯਾਰ ਉਹਨੂੰ ਇੱਥੇ।
ਵੇਖ ਭਲਾ, ਚੱਲਣਾ ਗਿਆ, ਆਵਾਜ਼ ਮਾਰ ਉਹਨੂੰ।
ਓ ਯਾਰ, ਉਹ ਤੇ ਨਿਕਲ ਗਿਆ ਯਾਰ ਕਿਤੇ ਆਪਦਾ।
ਤੈਨੂੰ ਪਤਾ ਨਹੀਂ ਸੀ?
ਉਹਦੇ ਨਾਲ ਦੇ ਮੁੰਡੇ ਠੇਕੇ ਤੇ ਆ?
ਆਹੋ, ਉਧਰ ਖਲੋਤੇ।
ਸਤਿ ਸ਼੍ਰੀ ਅਕਾਲ ਭਾਜੀ। ਭਾਈ, ਮੁੰਡਾ ਤੁਹਾਡਾ ਮੇਰੇ ਕੋਲ ਪੈਸੇ ਲੈ ਗਿਆ ਉਦੋਂ ਦਾ, 5-7 ਦਿਨ ਹੋ ਗਏ ਆ, ਉਹ ਵਾਪਸ ਨਹੀਂ ਆਇਆ ਲੈ ਕੇ ਜੀ।
ਕਿਉਂ?
ਕਹਿੰਦਾ ਮੇਰਾ ਡੈਡੀ ਮੇਰਾ ਠੀਕ ਨਹੀਂ ਆ, ਹਸਪਤਾਲ 'ਚ ਦਾਖਲ ਵਾ। ਤੇ ਮੇਰਾ ਵੀਰ ਯਾਰ ਹੁਣ ਪੈਸੇ ਦੇ ਦਿਓ।
ਮੈਨੂੰ ਪੁੱਛਿਆ ਤਾਂ ਜਦੋਂ ਦਿੱਤੇ?
ਉਹ ਤੁਹਾਡਾ ਨਾਂ ਲੈ ਕੇ ਕਹਿੰਦਾ ਡੈਡੀ ਮੇਰਾ ਦਾਖਲ ਵਾ ਤੇ ਫਿਰ ਕਹਿੰਦਾ ਬਹੁਤ ਤੰਗੀ ਆ, ਸਮੋਸੇ ਸਮੂਸੇ ਵਿਕਦੇ ਨਹੀਂ, ਗਰਮੀ 'ਚ ਕੰਮ ਘੱਟ ਵਾ, ਤੇ ਕਹਿੰਦਾ ਮੈਨੂੰ ਬਹੁਤ ਜ਼ਰੂਰੀ ਚਾਹੀਦੇ ਆ।
ਮੇਰੇ ਕੋਲ ਲੈ ਗਿਆ ਪੈਸੇ।
ਬਸ ਤੁਹਾਨੂੰ ਦੱਸਿਆ ਨਹੀਂ ਉਹਨੇ?
ਨਾ।
ਓਹੋ, ਫਿਰ ਇਹਦਾ ਮਤਲਬ ਮੇਰੇ ਕੋਲ ਠੱਗੀ ਮਾਰ ਕੇ ਲੈ ਗਿਆ।
ਬੜਾ ਦੁਖੀ ਕੀਤਾ ਉਹਨੇ ਯਾਰ। ਯਾਰ ਭੈਣ ਚੋ ਬੜਾ ਦੁਖੀ ਕਰਤਾ ਇਹਨੇ। ਕਦੀ ਕਿਤੋਂ ਲਈ ਜਾਂਦਾ ਪੈਸੇ, ਕਦੀ ਕਿਸੇ ਕੋਲ ਲਈ ਜਾਂਦਾ, ਲਾਮੇ ਦਵਾਈ ਜਾਂਦਾ ਭੈਣ ਚੋ। ਪਤਾ ਨਹੀਂ ਕੀ ਕਰਨਾ ਹੁਣ ਇਹਨੇ, ਜਾ ਕੇ ਛਿੱਤਰ ਛੁੱਤਰ ਖਾਣੇ ਲੱਗਦੇ। ਲੱਭ ਕੇ ਕਰਦੇ ਆਂ ਹੱਲ ਯਾਰ, ਕੋਈ ਨਾ ਕੋਈ ਕਰਾਂਗੇ ਇਹਨੂੰ, ਫਿਰ ਹੀ ਸੈੱਟ ਹੋਣਾ ਇਹਨੇ। ਪੈਸੇ ਦੇ। ਕੀ ਕਰਨ ਡਿਆ? ਤੈਨੂੰ ਲੱਭਣ ਡਏ।
ਹਾਂ।
ਇੱਧਰ ਆ।
ਕੀ ਗੱਲ? ਕੀ ਗੱਲ ਵਾ?
ਤੈਨੂੰ ਤਾਂ ਲੱਭਣ ਡਏ, ਕਿੰਨੇ ਦਿਨ ਹੋ ਗਏ।
ਕੀ ਗੱਲ ਵਾ, ਲੱਭਣ ਡਏ?
ਚੱਲ। ਚੱਲ, ਇਹ ਭਾਂਡੇ ਭੂੰਡੇ ਧੋ ਫਿਰ।
ਡਾਕਟਰ ਨੂੰ ਪੁੱਛ ਕਦੋਂ ਪੈਸੇ ਲਏ ਮੈਂ।
ਭਾਂਡੇ ਧੋ ਪਹਿਲੋਂ।
ਕਦੋਂ ਪੈਸੇ ਲਏ ਆ ਮੈਂ?
ਧੋ ਭਾਂਡੇ, ਤੈਨੂੰ ਲੱਗ ਜੂ ਪਤਾ। ਚੰਗੀ ਤਰ੍ਹਾਂ ਮਾਂਜ, ਚੰਗੀ ਤਰ੍ਹਾਂ।
ਮਾਂਜਣ ਤੇ ਡਿਆ ਮੈਂ। ਮਾਂਜ। ਜਿੱਦਾਂ ਮਾਂਜ ਰਿਹਾ।
ਸਮੋਸੇ ਨਹੀਂ, ਸਮੋਸੇ ਖਤਮ ਹੋ ਗਏ ਆ।
ਆਹ ਕਰ ਡਿਆ। ਆਹ ਠੱਗ ਕਾਬੂ ਆ ਗਿਆ ਅੱਜ।
ਮਾਂਜ, ਮਾਂਜ ਭਾਂਡੇ ਨੂੰ ਛੱਡ ਦੇ।
ਅੱਜ ਜਦ ਡੈਡੀ ਦੇ ਕਾਬੂ ਆ ਗਿਆ। ਬੜੇ ਨਜ਼ਾਰੇ ਲਏ, ਅੱਜ ਡੈਡੀ ਦੇ ਕਾਬੂ ਆ ਗਿਆ। ਕੁੱਟਿਆ ਮੈਨੂੰ ਅੱਜ। ਅੱਜ ਜਦ ਡੈਡੀ ਦੇ ਕਾਬੂ ਆ ਗਿਆ। ਬੜੇ ਨਜ਼ਾਰੇ ਲਏ, ਅੱਜ ਡੈਡੀ ਦੇ ਕਾਬੂ ਆ ਗਿਆ। ਕੁੱਟਿਆ ਮੈਨੂੰ ਅੱਜ।